ਹਿੰਦ ਦੀ ਚਾਦਰ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਪੁਰਬ ਨੂੰ ਸਮਰਪਿਤ Ludhiana ਦੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਵਿਸ਼ੇਸ਼ ਸਮਾਗਮ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ 14 ਨਵੰਬਰ ਨੂੰ ਵਿਸ਼ੇਸ਼ ਤੌਰ ਤੇ ਸ਼ਾਮ ਨੂੰ ਲਾਈਟ ਐਂਡ ਸਾਊਂਡ ਸ਼ੋਅ ਕਰਵਾਇਆ ਜਾਵੇਗਾ। ਇਸ ਤੋਂ ਇਲਾਵਾ PAU ਦੇ ਵਿੱਚ ਸਥਿਤ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਦੇ ਵਿੱਚ ਵਿਸ਼ੇਸ਼ ਸਮਾਗਮਾਂ ਦਾ ਪ੍ਰਬੰਧ ਵੀ ਕਰਵਾਇਆ ਜਾਵੇਗਾ, ਜਿੱਥੇ Ludhiana ਦੇ ਡਿਪਟੀ ਕਮਿਸ਼ਨਰ, PAU ਦੇ ਵੀਸੀ ਅਤੇ ਹੋਰ ਪ੍ਰਮੁੱਖ ਸ਼ਖਸੀਅਤਾਂ ਨਤਮਸਤਕ ਹੋਣਗੀਆਂ ਅਤੇ ਗੁਰੂ ਘਰ ਦਾ ਆਸ਼ੀਰਵਾਦ ਵੀ ਪ੍ਰਾਪਤ ਕਰਨਗੀਆਂ। ਇਸ ਤੋਂ ਪਹਿਲਾਂ Ludhiana ਦੇ ਡਿਪਟੀ ਕਮਿਸ਼ਨਰ ਵੱਲੋਂ ਇਸ ਸੰਬੰਧੀ ਜਾਣਕਾਰੀ ਸਾਂਝੀ ਕੀਤੀ ਗਈ ਹੈ। Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਜੀ ਦਾ 350ਵਾਂ ਜਿਹੜਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਵੱਡੇ ਪੱਧਰ ਤੇ, ਸੋ ਲਾਈਟ ਐਂਡ ਸਾਊਂਡ ਸ਼ੋਅ ਵੀ ਹੈਗਾ ਯੂਨੀਵਰਸਿਟੀ ਦੇ ਵਿੱਚ, ਸੋ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਸਮਾਗਮ ਚੱਲ ਰਹੇ ਨੇ, ਸੋ ਕਿਸ ਤਰ੍ਹਾਂ ਦੇ ਪ੍ਰਬੰਧ ਨੇ, ਕੀ ਕੀ ਸੰਗਤਾਂ ਨੂੰ ਅਪੀਲ ਹੈ ਜੀ?
ਸੋ ਅੱਜ ਅਸੀਂ ਜੋ ਇਹ ਸਮਾਗਮ ਕਰ ਰਹੇ ਹਾਂ, ਇੱਕ ਤਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ Ludhiana ਤੇ ਨਾਲ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ Ludhiana, ਤੇ ਅਸੀਂ ਇਕੱਠੇ ਰਲ ਕੇ ਇਹ ਸਮਾਗਮ ਕਰ ਰਹੇ ਹਾਂ। ਤੇ ਇਹਦੇ ਵਿੱਚ ਇੱਕ ਤਾਂ ਅੱਜ ਕੀਰਤਨ ਜੋ ਸਮਾਗਮ ਚੱਲ ਰਿਹਾ ਹੈਗਾ, 2 ਘੰਟੇ ਦਾ ਇਹ ਹੈਗਾ। ਇਸ ਤੋਂ ਬਾਅਦ ਅਟੁੱਟ ਲੰਗਰ ਇੱਥੇ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਚੱਲੇਗਾ ਤੇ ਨਾਲ ਨਾਲ ਅਸੀਂ ਖੂਨਦਾਨ ਕੈਂਪ ਵੀ ਇੱਥੇ ਲਗਾਇਆ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਉਸ ਤੋਂ ਬਾਅਦ ਜਿਹੜਾ ਲਾਈਟ ਐਂਡ ਸਾਊਂਡ ਪ੍ਰੋਗਰਾਮ ਹੈਗਾ, ਉਹ ਕੱਲ੍ਹ ਸ਼ਾਮ ਨੂੰ ਹੋਏਗਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ, ਉਹ ਵੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ 'ਚ ਹੀ ਹੋਏਗਾ। ਸੋ ਅੱਜ ਅਸੀਂ ਇੱਕ ਤਾਂ ਬੁੱਕ ਰਿਲੀਜ਼ ਕਰ ਸਕਦੇ ਹਾਂ, ਜੋ ਸਾਡੇ ਸੂਚਨਾ ਕਮਿਸ਼ਨਰ ਨੇ ਤੇ ਹਰਪ੍ਰੀਤ ਸਿੰਘ ਸੰਧੂ, ਇਹਨਾਂ ਨੇ ਬਹੁਤ ਮਿਹਨਤ ਦੇ ਨਾਲ ਇੱਕ ਕਿਤਾਬ ਲਿਖੀ ਹੈ। ਜਿੰਨੇ ਵੀ ਗੁਰਦੁਆਰਾ ਸਾਹਿਬ ਜਿੱਥੇ ਫੁੱਟਪ੍ਰਿੰਟਸ ਨੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ, ਹਰ ਇੱਕ ਗੁਰਦੁਆਰਾ ਸਾਹਿਬ ਜਾ ਜਾ ਕੇ ਇਹਨਾਂ ਨੇ ਉਹ ਉੱਥੋਂ ਫੋਟੋਗ੍ਰਾਫ ਕੀਤੀ, ਫੋਟੋਗ੍ਰਾਫਸ ਲਈਆਂ ਨੇ ਤੇ ਬਾਕੀ ਉਹਨਾਂ ਬਾਰੇ ਇੱਕ ਬੁੱਕ ਲਿਖੀ ਹੈ। ਉਹ ਅਸੀਂ ਅੱਜ ਇੱਥੇ ਰਿਲੀਜ਼ ਹੋ ਗਈ ਹੈ। ਅੱਜ ਅਸੀਂ ਜਿਹੜੇ ਪਤਵੰਤੇ ਸੱਜਣ ਆਏ ਨੇ, ਉਹਨਾਂ ਨੂੰ ਦੇ ਰਹੇ ਹਾਂ। ਨਾਲ ਬਰੋਸ਼ਰ ਇੱਕ ਤਿਆਰ ਕੀਤਾ ਇਹਨਾਂ ਨੇ, ਜਿੰਨੇ ਵੀ ਗੁਰਦੁਆਰਾ ਸਾਹਿਬ ਹੋਰ ਹੈਗੇ ਨੇ ਜਿੱਥੇ ਫੁੱਟਪ੍ਰਿੰਟਸ ਹੈਗੇ ਨੇ, ਉਹਨਾਂ ਦਾ ਇੱਕ ਬਰੋਸ਼ਰ ਵੀ ਤਿਆਰ ਕੀਤਾ ਇਹਨਾਂ ਨੇ, ਉਹ ਵੀ ਅਸੀਂ ਡਿਸਟ੍ਰੀਬਿਊਟ ਕਰ ਰਹੇ ਹਾਂ।
ਸਰ, ਲੱਗਦਾ ਸਰ ਇੱਕ ਪਵਿੱਤਰ ਦਿਹਾੜਾ ਹੈਗਾ, ਸੋ ਸੰਗਤਾਂ ਨੂੰ ਵੱਧ ਚੜ੍ਹ ਕੇ ਹਿੱਸਾ ਵੀ ਲੈਣਾ ਚਾਹੀਦਾ ਤੇ ਇਸ ਦਾ ਜਿਹੜਾ ਪ੍ਰਤੱਖ ਹੋਣਾ ਚਾਹੀਦਾ ਜੀ।
ਬਿਲਕੁਲ ਜੀ। ਸਾਡੀ ਤਾਂ ਬਹੁਤ ਜ਼ਿਆਦਾ ਪਾਰਟਿਸਪੇਸ਼ਨ ਹੈ। ਹੁਣ ਅਸੀਂ ਲੰਗਰ ਲਾਉਣਾ, ਐਕਸਪੈਕਟ ਕਰਦੇ ਹਾਂ ਕਿ 2-2.5 ਹਜ਼ਾਰ ਜਿਹੜੇ ਸਾਡੇ PAU ਦੇ ਹੋਰ ਵੀ ਇਹਦਾ ਸਾਰੇ ਪਾਰਟਿਸਪੇਟ ਕਰਨਗੇ। ਬਾਕੀ ਗੁਰਪ੍ਰੀਤ ਸਿੰਘ ਜੀ, ਹਰਪ੍ਰੀਤ ਸੰਧੂ ਜੀ ਮੇਰੇ ਨਾਲ ਨੇ ਤੇ ਸੂਚਨਾ ਕਮਿਸ਼ਨਰ ਪੰਜਾਬ, ਤੇ ਇਹ ਹੋਰ ਦੱਸਣਗੇ ਇਹਦੇ ਬਾਰੇ। ਹਾਂਜੀ।
ਬਹੁਤ ਬਹੁਤ
ਅਸਰ ਲੱਗਦਾ ਲਾਸਾਨੀ ਸ਼ਹਾਦਤ ਹੈ ਇੱਕ ਵੱਡੀ ਜਿਹੜੀ ਹੈ ਧਰਮ ਨੂੰ ਇੱਕ ਜਿਹੜਾ ਦਾ ਸੰਦੇਸ਼ ਜਿਹੜਾ ਦਿੱਤਾ ਗਿਆ ਸੀ।
ਹਾਂਜੀ, ਬਹੁਤ ਵੱਡੀ। ਦੇਖੋ, ਹਿੰਦ ਦੀ ਚਾਦਰ ਕਿਹਾ ਜਾਂਦਾ ਉਹਨਾਂ ਨੂੰ ਤੇ ਉਹਨਾਂ ਨੇ ਕੋਈ ਧਰਮ ਨਹੀਂ ਵੇਖਿਆ ਕਿ ਉਹ ਕਹਿੰਦੇ ਸਾਰੇ ਧਰਮ ਬਰਾਬਰ ਹੈਗਾ, ਜਿੱਥੇ ਕਿਸੇ ਨੂੰ ਜ਼ਰੂਰਤ ਹੈ ਸਾਨੂੰ ਕੁਰਬਾਨੀ ਦੇਣੀ ਚਾਹੀਦੀ ਹੈ। ਬਹੁਤ ਵੱਡੀ ਦੁਨੀਆ ਦੇ ਵਿੱਚ ਇਹ ਇੱਕ ਮਿਸਾਲ ਹੈਗੀ ਇੱਦਾਂ ਦੀ ਕਿਸੇ ਵਾਸਤੇ, ਤੇ ਜਿਹਨੇ ਵੀ ਉਹਨਾਂ ਕੋਲ ਪਹੁੰਚੇ ਨੇ, ਉਹਨਾਂ ਵਾਸਤੇ ਆਪਣੀ ਸ਼ਹਾਦਤ ਦੇ ਦਿੱਤੀ ਹੈ। ਬਹੁਤ ਵੱਡੀ ਕੁਰਬਾਨੀ ਹੈ। ਹਾਂਜੀ।
350 ਸਾਲਾ ਸ਼ਹੀਦੀ ਸਮਾਗਮ ਨੂੰ ਸਮਰਪਿਤ ਲਾਈਟ ਐਂਡ ਸਾਊਂਡ ਸ਼ੋਅ ਹੋਣ ਜਾ ਰਿਹਾ ਵਾ, ਕੀ ਪ੍ਰੋਗਰਾਮ ਆ ਇਸ ਤਰ੍ਹਾਂ ਦਾ ਜਿਹੜਾ?
ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਵਿੱਤਰ 350 ਸਾਲਾਂ ਸ਼ਹੀਦੀ ਦਿਵਸ ਨੂੰ ਦੀ ਯਾਦ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਲਾਈਟ ਐਂਡ ਸਾਊਂਡ ਸ਼ੋਅ PAU ਦੇ ਵਿੱਚ ਕਰਾਇਆ ਜਾ ਰਿਹਾ ਔਰ ਇੱਕ ਵੱਡੇ ਸਕੇਲ ਦੇ ਵਿੱਚ ਕਰਾਇਆ ਜਾ ਰਿਹਾ। ਔਰ ਮੇਰੀ ਸਾਰੀ ਸੰਗਤਾਂ ਨੂੰ, ਸਾਰੇ Ludhiana ਵਾਸੀਆਂ ਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਉੱਥੇ ਪਹੁੰਚ ਕੇ ਤੇ ਗੁਰੂਆਂ ਦੀ ਔਰ ਉਹਨਾਂ ਵੱਲੋਂ ਦਿੱਤੀ ਸਿੱਖਿਆ ਨੂੰ ਜਿਹੜਾ ਆ ਕੇ ਉਹਨਾਂ ਦੀ ਸ਼ਹੀਦੀ ਨੂੰ ਯਾਦ ਕਰੀਏ। ਉੱਥੇ ਆ ਕੇ ਤੁਸੀਂ ਆਪਣਾ ਜਿਹੜਾ ਹੈਗਾ ਲਾਈਟ ਐਂਡ ਸਾਊਂਡ ਸ਼ੋਅ ਜਿਹੜਾ ਕਰਾਇਆ ਜਾ ਰਿਹਾ ਹੈ, ਉਹਨੂੰ ਤੁਸੀਂ ਆ ਕੇ ਜ਼ਰੂਰ ਉੱਥੇ ਆਪਣਾ ਹਿੱਸਾ ਪਾਓ ਅਤੇ ਉਹਦੇ ਪਾਰਟੀਸਪੇਟ ਕਰੋ।
ਕਿਹੜੀ ਜਗ੍ਹਾ ਹੋ ਰਿਹਾ ਤੇ ਕਿੰਨੇ ਵਜੇ?
ਸਮਾਂ ਕੀ ਰਹੇਗਾ?
ਇਹ PAU ਦੇ ਵਿੱਚ ਹੋ ਰਿਹਾ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ। ਕੱਲ੍ਹ ਹੋ ਰਿਹਾ 14 ਨਵੰਬਰ ਨੂੰ ਤੇ ਸ਼ਾਮ 5:30 ਵਜੇ ਉੱਥੇ ਸ਼ੁਰੂ ਹੋ ਜਾਊਗਾ ਤੇ ਆਪਣੀ ਆਪਣੀ ਸੀਟਾਂ 5:30 ਵਜੇ ਲੈ ਲਓ ਤੇ ਇਹ ਪ੍ਰੋਗਰਾਮ ਜਿਹੜਾ ਹੈਗਾ ਫਿਰ ਉਸ ਤੋਂ ਬਾਅਦ ਸ਼ੁਰੂ ਹੋਊਗਾ। ਹਾਂਜੀ, ਬਿਲਕੁਲ, ਇਹ ਫ੍ਰੀ ਆਫ ਕੋਸਟ ਹੈ ਔਰ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਤੁਸੀਂ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਉੱਥੇ ਪਹੁੰਚੋ। ਇਹ ਬਹੁਤ ਹੀ ਵੱਡੇ ਪੱਧਰ ਤੇ ਜਿਹੜਾ ਪ੍ਰੋਗਰਾਮ ਹੈ ਉਹ ਹੋ ਰਿਹਾ ਤੇ ਮੈਨੂੰ ਲੱਗਦਾ ਹੈ ਕਿ ਸਾਰਿਆਂ ਵਾਸਤੇ ਹੀ ਇੱਕ ਸਭ ਨੂੰ ਇੱਕ ਬਹੁਤ ਉੱਥੇ ਪ੍ਰੋਗਰਾਮ ਦੇ ਵਿੱਚ ਆ ਕੇ ਇੱਕ ਬਹੁਤ ਅੱਛਾ ਲੱਗੇਗਾ ਤੇ ਮੈਨੂੰ ਸਾਰਿਆਂ ਨੂੰ ਅਪੀਲ ਹੈ ਕਿ ਉੱਥੇ ਜ਼ਰੂਰ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਹੁੰਚੋ।
ਸਰ, ਹਿੰਦ ਦੀ ਚਾਦਰ ਕਿਹਾ ਜਾਂਦਾ, ਇੱਕ ਬਹੁਤ ਵੱਡਾ ਬਲੀਦਾਨ ਦਿੱਤਾ ਹੈ, ਇੱਕ ਵੱਡੀ ਸਿੱਖਿਆ ਜਿਹੜੀ ਹੈ ਉਹਨਾਂ ਵੱਲੋਂ ਦਿੱਤੀ ਗਈ ਹੈ, ਏਕਤਾ ਦੀ, ਸਭ ਦੇ ਸਤਿਕਾਰ।
ਜਿਹੜੇ ਗੁਰੂਆਂ ਦੇ ਬਲੀਦਾਨ ਹੈ, ਖਾਸ ਕਰ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ, ਉਹਨਾਂ ਨੂੰ ਅਸੀਂ ਤਾਂ ਬਹੁਤ ਛੋਟੇ ਹਾਂ, ਨਿਮਾਣੇ ਨੇ, ਤੇ ਅਸੀਂ ਤੇ ਉਹਨਾਂ ਦੇ ਹੀ ਬਲੀਦਾਨ ਦੀ ਜਿਹੜੀ ਕਹਾਣੀ ਹੈ ਕਿ ਔਰ ਉਹਨਾਂ ਨੇ ਕਿਵੇਂ ਇੱਕ ਆਪਸੀ ਭਾਈਚਾਰੇ ਨੂੰ ਬਣਾਉਣ ਵਾਸਤੇ ਸੰਦੇਸ਼ ਜਿਹੜਾ ਦਿੱਤਾ ਸੀਗਾ ਔਰ ਸ਼ਹੀਦੀ ਉਹਦੇ ਵਿੱਚ ਆਪਣੀ ਦਿੱਤੀ, ਉਹਨੂੰ ਯਾਦ ਕਰਦੇ ਹੋਏ ਇਹ ਸਮਾਗਮ ਜਿਹੜਾ ਉਹ ਲਿਖਿਆ ਗਿਆ।